ਦੀ ਜ਼ਬਾਨੀ ਦੇਖ ਲਓ ਦੋਸਤੋ ਕਿੱਧਰ ਨੂੰ ਚੱਲ ਪਈ। ਗੁਰੀ ਕੀ ਲਾਇਆ ਹੋਈ ਬਾਜਰੇ ਚੱਕ ਕੇ ਲਿਆਇਆ ਬਾਈ ਨੂੰ ਆਪਾਂ?
ਚਿੱਟਾ ਲੱਗਿਆ ਇਹਦਾ।
ਹੈ, ਟੀਕਾ ਲਾਇਆ ਹੋਇਆ ਹੈ। ਤੇ ਸੱਜਣੋ, ਬਾਜਰੇ 'ਚ ਡਿੱਗਿਆ ਪਿਆ ਸੀਗਾ ਤੇ ਆ ਇਹਦਾ ਮੋਟਰਸਾਈਕਲ ਖੜਾ ਸੀ, ਖੇਤ ਆਏ ਸੀਗੇ ਤੇ ਤੁਸੀਂ ਹੈ?
ਮਰਿਆ ਪਿਆ ਮੈਨੂੰ ਲੱਗਦਾ। ਮਰਿਆ ਪਿਆ।
ਮਰਿਆ ਨਹੀਂ ਪਿਆ ਹੈਗਾ। ਜਾ ਆ ਦੇਖ ਇੱਕ ਮਿੰਟ, ਇਹਦਾ ਬਾਈ ਦੇਖੋ ਲਾਸ਼ ਦੇਖ ਲਓ, ਲਾਸ਼ ਵੀ ਕਹਿ ਸਕਦੇ ਆਪਾਂ ਪਹਿਲਾਂ। ਦੇਖ ਲਓ, ਇੱਕ ਮਿੰਟ ਨੂੰ ਪਾਣੀ ਪੂਣੀ ਪਾਉਣੇ ਆ। ਨਾੜ ਤੇ ਟੀਕਾ ਲੱਗਿਆ ਹੋਇਆਗਾ ਤੇ ਅਗਲਾ ਕਹਿੰਦਾ ਫੇਕ ਵੀਡੀਓ, ਕੋਈ ਫੇਕ ਵੀਡੀਓ ਨਹੀਂ। ਇਹ ਬਾਈ ਪਿੰਡ ਪਮੱਤਰ ਦੀ ਹੈ ਤੇ ਜਿਹੜਾ ਪਿੰਡੇ ਪੈ ਜਾਂਦਾ ਕੌਰੀਆਂ ਲਵੇ, ਤੇ ਦੇਖ ਸਕਦੇ ਹੋਗੇ ਬਾਜਰੇ ਚੱਕ ਲਿਆ ਗੁਰੀ।
ਹਾਂ, ਉੱਥੋਂ ਚੱਕ ਲਿਆ, ਉੱਥੋਂ ਗਿਰਿਆ ਪਿਆ ਸੀ।
ਲੈ ਫੜ ਫੋਨ ਫੜ ਕੇ ਬਾਈ, ਇਹਨੂੰ ਆਪਾਂ ਪਾਣੀ ਪੂਣੀ ਪਿਲਾਵਾਂਗੇ, ਇਹਨੂੰ ਕੋਈ ਡਾਕਟਰ ਦੇ ਵੀ ਲੈ ਕੇ ਜਾਵਾਂਗੇ, ਸਾਰੇ ਕਿਤੇ ਲੈ ਕੇ ਜਾਵਾਂਗੇ।
ਫੋਨ ਫੜਾ।
ਤੁਸੀਂ ਇੱਕ ਗੱਲ ਕਹਿੰਦੇ ਹੋ, ਜਿਹੜੇ ਬੰਦੇ ਕਹਿੰਦੇ ਵੀ ਬਾਈ ਇਹ ਪੰਜਾਬ ਨੂੰ ਬਦਨਾਮ ਕਰਦੇ, ਜੇ ਕਰਦੇ ਉਹ ਕਰਦੇ, ਕੋਈ ਅਸੀਂ ਪੰਜਾਬ ਨੂੰ ਬਦਨਾਮ ਨਹੀਂ ਕਰਦੇ। ਬੰਦੇ ਨੂੰ ਬਾਈ ਅਸੀਂ ਚੱਕ ਕੇ ਲਿਆਏ, ਬਾਜਰੇ 'ਚ ਡਿੱਗਿਆ ਪਿਆ ਸੀਗਾ, ਠੀਕ ਹੈ ਨਾ? ਕੁਦਰਤੀ ਮੈਨੂੰ ਲੱਗਦਾ ਗੁਰੀ ਹਰਾ ਹੁਰਾ ਵੱਢ ਰਹੀ ਸੀ ਅਸੀਂ, ਉਧਰੋਂ ਗੁਰੀ ਨੇ ਮੋਢੇ ਤੇ ਚੱਕਿਆ ਕਿਉਂਕਿ ਮੇਥੋਂ ਬਾਈ ਚੱਕਿਆ ਨਹੀਂ ਜਾਂਦਾ।
ਹਾਂ।
ਆਹ ਮੋਟਰਸਾਈਕਲ ਇਹਦੇ ਕੋਲੇ, ਮੋਟਰਸਾਈਕਲ ਦੇ ਹਾਲਾਤ ਦੇਖ ਲਓ, ਗਰੀਬ ਘਰ ਦਾ ਲੱਗਦਾ ਬਾਈ, ਜਮਾ ਜਮਾ ਗਰੀਬ ਘਰ ਦਾ ਲੱਗਦਾ ਹਨਾ। ਤੇ ਜਿਹੜੇ ਹਿਸਾਬ ਨਾਲ ਹਾਲਾਤ ਨੇ ਵੀ ਮਾੜੀ ਮੋਟੀ ਤੈਨੂੰ ਸ਼ਰਮ ਚਾਹੀਦੀ ਆ। ਓ ਬਾਈ ਹੈਲੋ, ਓ ਹੈਲੋ, ਓ ਬਾਈ, ਅੱਖਾਂ ਖੜੀਆਂ ਨੇ ਜਮੀ, ਦੇਖ ਸਕਦੇ ਹੋ ਦੋਸਤੋ। ਹੈਲੋ।
ਦੇਖ ਲਓ ਬਾਈ, ਹੱਥ ਹੱਥ ਜਮੀ ਹੱਥ ਨਾਲ ਟਾਈਮ ਹੋ ਰਿਹਾ, ਦੇਖ ਲਓ ਆਹ ਸ਼ਾਮ ਦਾ ਟਾਈਮ ਹੈ ਜਮਾ।
ਬਾਈ। ਜਮੀ ਸ਼ਾਮ ਦਾ ਟਾਈਮ ਹੈ। ਇਹ ਪਿੰਡ ਕੌਰੀਆਂ ਦੇ ਲਵੇ ਪਿੰਡ ਹੈਗਾ।
ਹਾਂ।
ਤੇ ਆਹ ਦੇਖ ਲਓ ਬਾਈ, ਠੀਕ ਹੈ, ਮੋਟਰ ਹੱਥ ਹੱਥ ਲੱਗ ਗਿਆ ਹੱਲਣ ਨੂੰ ਮੈਨੂੰ ਲੱਗਦਾ। ਹੈਲੋ, ਓ ਬਾਈ ਹੈਲੋ, ਹੈਲੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਹੜਾ ਪਿੰਡ ਹੈ ਇਹਦਾ? ਫੋਨ ਫੋਨ ਨਾ ਫੋਨ ਵੀ ਨਹੀਂ ਹੈਗਾ ਯਾਰ ਜੇਬ 'ਚ ਆ ਪਿਆ ਓਏ।
ਫੋਨ ਤਾਂ ਹੈਗਾ ਬਾਈ ਦਾ, ਦੇਖੋ ਕੀ ਬੰਦਾ। ਫੋਨ ਲਾ ਕੇ ਦੇਖ ਹਰਮਨ।
ਕਰ ਦੇ ਇੱਕ।
ਕਿੱਥੋਂ ਕਿੱਥੋਂ ਬੰਦਾ ਲੋਕ ਦੇਖ, ਖੁੱਲਾ ਕਿ ਖੁੱਲਦਾ ਨਹੀਂ?
ਲੋਕ ਨਹੀਂ ਖੁੱਲਦਾ ਯਾਰ।
ਖੁੱਲਦਾ ਨਹੀਂ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਫੇਸ ਆਈਡੀ ਵੀ ਲੱਗੀ ਹੋਈ ਬਾਈ, ਕਿਸੇ ਦੀ ਮਾਂ ਦਾ ਪੁੱਤ ਮਿਲ ਜੇ, ਵੱਧ ਤੋਂ ਵੱਧ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਨੇਰੇ ਦਾ ਟਾਈਮ ਹੈ, ਅਸੀਂ ਬਾਈ ਇਹੋ ਜਿਹੇ ਟਾਈਮ ਹਰਾ ਵੱਢਣਾ ਹੁੰਦੇ ਖੇਤਾਂ। ਆਹ ਸਾਡੇ ਇੱਧਰ ਬਾਜਰਾ ਬਾਈ ਚੈੱਕ ਕਰਾ ਦੇ ਹਨਾ। ਤੇ ਅਸੀਂ ਬਾਜਰੇ 'ਚ ਆਏ ਸੀ ਬਾਈ, ਇੱਥੋਂ ਇਹਦੀ ਬਾਈ ਆਪਾਂ ਹਨਾ ਕਹਿ ਸਕਦੇ ਹਾਂ ਕਿ ਡਿੱਗਿਆ ਪਿਆ ਸੀ। ਆਪਾਂ ਹਲੇ ਕੁਝ ਨਹੀਂ ਕਹਿੰਦੇ ਕਿਉਂਕਿ ਹਲੇ ਬੋਲ ਨਹੀਂ ਰਿਹਾ। ਬਾਕੀ ਚਾਂਸ ਬਾਈ ਹਲੇ ਤਾਂ ਆਪਾਂ ਉਹਨਾਂ ਦਾ ਇਹਨੂੰ ਬਾਈ ਕੋਈ ਮਰਿਆ ਕਹਿ ਸਕਦੇ ਹਾਂ, ਆਪਾਂ ਨਾ ਸਹੀ ਕਹਿ ਸਕਦੇ ਹਾਂ। ਤੇ ਇੱਧਰ ਪਿਆ ਸੀਗਾ ਤੇ ਅਸੀਂ ਚੱਕ ਕੇ ਲੈ ਕੇ ਆਏ ਆ ਹਨਾ। ਤੇ ਗੁਰੀ ਇਹ ਬਾਜਰਾ ਵੱਢਣ ਲੱਗਦਾ ਸੀ ਹਲੇ ਦਾਤੀ ਉਧਰ ਜਦੋਂ ਦੇਖਿਆ ਟੀਕਾ ਲਾਈ ਬਾਈ, ਲੁੱਕ ਕੇ ਟੀਕਾ ਲਾਉਂਦਾ ਹੈ। ਦੂਜੀ ਗੱਲ ਬਾਈ, ਇਹਦਾ ਮੋਟਰਸਾਈਕਲ ਦਿਖਾ ਦਈਏ ਆਪਾਂ, ਮੋਟਰਸਾਈਕਲ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ। ਹੀਰੋ ਹਾਂਡਾ ਪੁਰਾਣਾ ਜਿਹਾ ਮੋਟਰਸਾਈਕਲ ਹੈਗਾ ਬਾਈ, ਬਾਕਸਰ ਵੀ ਟਾਈਪ ਕਹਿੰਦੇ ਹਨਾ ਇਹ ਗੁਰੀ।
ਹਾਂ।
ਤੇ ਦੇਖ ਸਕਦੇ ਹੋ ਦੋਸਤੋ, ਮੈਨੂੰ ਗਰੀਬ ਘਰ ਦਾ ਲੱਗਦਾ ਕੋਈ ਬਾਈ, ਬਾਹਲੇ ਤਕੜੇ ਘਰ ਦਾ ਵੀ ਨਹੀਂ ਹੈਗਾ ਹਨਾ, ਆਪਣੇ ਵਰਗਾ ਹੀ ਹੈ ਨਾਰਮਲ ਘਰ ਦਾ।
ਹੂੰ
ਜਿਹੜੇ ਬੰਦੇ ਕਹਿੰਦੇ ਇਹ ਫੇਕ ਵੀਡੀਓ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੋਈ ਫੇਕ ਨਹੀਂ ਹੈਗੀ। ਤੇ ਬੰਦਾ ਦੇਖ ਲਓ ਬਾਈ, ਅੱਖਾਂ ਐਂ ਖੜੀਆਂ ਨੇ, ਉੱਥੇ ਹੀ ਖੜੀਆਂ ਨੇ। ਕੋਈ ਜਮਾ ਵੀ ਫੇਕ ਵੀਡੀਓ ਨਹੀਂ ਹੈਗੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਮਾਂ ਦਾ ਪੁੱਤ ਮਿਲ ਜੇ ਬਾਈ ਹਨਾ। ਓ ਬਾਈ ਹੈਲੋ, ਹੁਣ ਯਾਰ ਆਪਾਂ ਲੈ ਕੇ ਵੀ ਕਾਹਦੇ ਜਾਈਏ ਹਨਾ, ਰੇੜੀ ਵੀ ਉਹ ਦੂਰ ਖੜੀ ਹੈਗੀ ਆਪਣੀ।
ਹੂੰ ਚੱਲ ਦੇਖਦਾ, ਮੋਢੇ ਮੋਢੇ ਧਰ ਕੇ ਲੈ ਜਾਂਦੇ ਆ।
ਓ ਬਾਈ। ਹੈਲੋ, ਮੈਂ ਫੋਨ ਲਾਉਣਾਗਾ ਇੱਕ ਮਿੰਟ।
ਹਾਂ।
ਐਂਬੂਲੈਂਸ ਨੂੰ ਫੋਨ ਲਾਉਣਾ, ਇਹ ਤਾਂ ਬਾਈ ਵਾਲਾ ਫੋਨ ਆ, ਮੇਰੇ ਵਾਲਾ ਫੋਨ ਦੇਈ।
ਲੈ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇੰਨਾ ਕਿ ਸ਼ੇਅਰ ਕਰ ਦਿਓ ਬਾਈ, ਕਿਸੇ ਮਾਂ ਦਾ ਪੁੱਤ ਮਿਲ ਜੇ। ਸਾਨੂੰ ਕੋਈ ਚੱਕਰ ਨਹੀਂ ਬੂਹਾ ਬਾਂਹ ਦਾ, ਸਾਨੂੰ ਫੋਲੋ ਨਾ ਕਰੋ, ਸਾਨੂੰ ਲਾਈਕ ਨਾ ਕਰੋ, ਆਹ ਵੀਡੀਓ ਨੂੰ ਕੱਲੀ ਨੂੰ ਸ਼ੇਅਰ ਕਰ ਦਿਓ, ਕੋਈ ਚੱਕਰ ਨਹੀਂਗਾ। ਤੁਸੀਂ ਦੇਖ ਸਕਦੇ ਹੋ ਬਾਈ, ਬਾਜਰੇ ਚੋਂ ਬਾਈ ਦੀ ਹਨਾ, ਤੇ ਆਪਣੀ ਆਪਾਂ ਕਹਿੰਦੇ ਬਾਜਰੇ ਚੋਂ ਮਿਲਿਆ ਬਾਈ, ਟੀਕਾ ਲਾਇਆ ਹੋਇਆ ਸੀ ਬਾਈ ਦੇ, ਟੀਕਾ ਵੀ ਸਿਰਿੰਜ ਪਈ ਆ ਉੱਥੇ ਹੀ।
ਹਾਂ, ਉੱਥੇ
ਸਿਰਿੰਜ ਆਪਾਂ ਕਿਉਂਕਿ ਤਾਂ ਨਹੀਂ ਦਿਖਾ ਸਕਦੇ ਬਾਈ, ਕਿਉਂਕਿ ਬਾਈ ਆਪਾਂ ਗਾਈਡਲਾਈਨ ਤੋਂ ਆਪਾਂ ਲੰਘ ਨਹੀਂ ਸਕਦੇ ਹਨਾ, ਫੇਸਬੁੱਕ ਤੇ ਚੱਕ ਪਾ ਨਹੀਂ ਸਕਦੇ।
ਬਿਲਕੁਲ।
ਤੇ ਇੱਕ ਮਿੰਟ ਮੈਂ ਫੋਨ ਲਾ ਲਾਂ ਹਨਾ, ਤੇ ਇੱਕ ਮਿੰਟ ਮੈਂ ਡਾਕਟਰ ਨੂੰ ਫੋਨ ਲਾਉਣਾ ਪੰਮੀ ਨੂੰ। ਤੇ ਆ ਲੱਗ ਗਿਆ ਬੋਲਣ ਮੈਨੂੰ ਲੱਗਦਾ। ਉਹ ਬਾਈ ਹੈਲੋ, ਪਿੰਡ ਕਿਹੜਾ ਤੇਰਾ? ਹੈਲੋ ਬਾਈ, ਹੋਸ਼ ਆ ਕੇ। ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ? ਇੱਕ ਮਿੰਟ ਮੈਂ ਡਾਕਟਰ ਨੂੰ ਫੋਨ ਲਾ ਲਾਂ। ਕਿਹੜਾ ਪਿੰਡ ਕਿਹੜਾ? ਹੈਲੋ, ਪਿੰਡ ਕਿਹੜਾ ਹੈ ਬੋਲ। ਹੈ ਪਟਿਆਲਾ ਦਾ ਹੈ ਨਹੀਂ। ਹੈਲੋ ਡਾਕਟਰ ਸਾਹਿਬ, ਆਪਣੇ ਮਾੜਾ ਜਿਹਾ ਖੇਤ ਆਇਓ, ਥੋੜਾ ਜਿਹਾ ਐਮਰਜੈਂਸੀ ਹੋ ਗਈ। ਹਾਂਜੀ ਹਾਂ, ਆ ਜਿਓ। ਠੀਕ ਹੈ ਜੀ। ਕੋਈ ਵੀ ਫੇਕ ਵੀਡੀਓ ਨਹੀਂ ਹੈਗੀ। ਪਿੰਡ ਦੱਸ ਸਹੀ ਕਿਹੜਾ ਯਾਰ।
ਪਾਣੀ।
ਪਾਣੀ ਪਾਣੀ ਪਿਲਾਉਣੇ, ਪਾਣੀ ਪਿਲਾਉਣੇ ਹੈਗੇ। ਕਿਹੜਾ ਪਿੰਡ ਕਿਹੜਾ ਹੈਗਾ ਤੇਰਾ ਪਿੰਡ ਕਿਹੜਾ ਦੱਸ।
ਪਟਿਆਲਾ।
ਹੈ ਪਟਿਆਲਾ ਦਾ ਹੈ ਨਹੀਂ। ਟੀਕਾ ਲਾਇਆ ਓਏ ਹੈ? ਤੇਰਾ ਘਰ ਦੇ ਹਾਲਾਤ ਤੂੰ ਦੇਖ ਲੈ। ਹੈ ਪਾਣੀ ਦੇ ਨੇ ਫੋਨ ਤੇਰੇ ਕੋਲੇ।
ਪਾਣੀ।
ਪਿੰਡ ਦੱਸ ਕਿਹੜਾ ਹੈਗਾ?
ਪਟਿਆਲਾ।
ਪਟਿਆਲਾ ਦਾ ਹੈ ਨਹੀਂਗਾ।
ਪਾਣੀ।
ਪਾਣੀ ਪਾਣੀ ਪਿਲਾਉਣੇ ਹੈਗੇ।
ਪਾਣੀ।
ਦੇਖੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਜਿਹੜੇ ਕਹਿੰਦੇ ਡਰਾਮਾ ਬਾਈ, ਡਾਕਟਰ ਨੂੰ ਅਸੀਂ ਫੋਨ ਕਰਿਆ ਹਨਾ, ਵਿੱਚ ਜਿਹੜੇ ਵਿਦਵਾਨ ਬਣਦੇ ਆ ਕਮੈਂਟਾਂ 'ਚ, ਅਸੀਂ ਡਾਕਟਰ ਨੂੰ ਬਾਈ ਫੋਨ ਕਰਿਆਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਗੁਰੀ ਨੇ ਉਧਰ ਕੱਖ ਵੱਢ ਰਹੀ ਹੈ, ਦੇਖ ਸਕਦੇ ਹੋ ਤੁਸੀਂ ਹਾਲਾਤ ਕੀ ਆ ਗਏ ਪੰਜਾਬ ਦੇ। ਪੰਜਾਬ ਦੇ ਇੱਕ ਮਿੰਟ ਪਾਣੀ ਪਿਲਾਉਣਾ, ਪੰਜਾਬ ਦੇ ਹਾਲਾਤ ਇਹ ਨੇਗੇ। ਪਾਣੀ ਲਿਆ ਗੁਰੀ ਯਾਰ, ਭੱਜ ਕੇ ਜਾ, ਇੰਨੇ ਮੈਂ ਇਹਦੀ ਵੀਡੀਓ ਬਣਾਉਣਾ। ਫੜਾਈ ਪਾਣੀ ਲੈ ਕੇ ਆ ਭਾਈ ਬਣ ਕੇ। ਵਿੱਚ ਹੋਰ ਵਿਦਵਾਨ ਬਣਨਗੇ ਵੀ ਬੰਦਾ ਤੁਸੀਂ ਵਿਊਆਂ ਪਿੱਛੇ ਹਨਾ ਆਪਦੇ ਬੋਲੀ ਕੇ ਭਕਾਈ ਮਾਰੀ ਗਏ ਵੀ ਬੰਦਾ ਪਾਣੀ ਮੰਗ ਰਿਹਾ, ਪਾਣੀ ਨੀ ਦਿੱਤਾ। ਜਾ ਲਿਆਉਂਦਾ ਲਿਆਉਂਦਾ, ਇੱਕ ਮਿੰਟ ਪਾਣੀ ਲਿਆਉਂਦਾਗਾ, ਲਿਆਉਂਦਾ ਪਾਣੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਅਸੀਂ ਡਾਕਟਰ ਬੁਲਾ ਲਿਆ, ਡਾਕਟਰ ਨੂੰ ਦਿਖਾਉਣੇ ਆ, ਪਰ ਗੱਲ ਮੇਨ ਇਹ ਹੈਗੀ ਵੀ ਤੁਸੀਂ ਦੇਖ ਸਕਦੇ ਹੋ ਵੀ ਨਸ਼ਾ ਕਿੱਥੇ ਜਾ ਕੇ ਲਾਉਂਦੇ ਲੁਕਦੇ ਮਾਰੇ ਹਨਾ। ਤੇ ਇੱਧਰ ਚਿੱਟਾ ਸੀ ਇੱਥੇ ਆਪਣਾ ਬਾਜਰੇ 'ਚ ਅਸੀਂ ਇਹਨੂੰ ਚੱਕ ਲਿਆ ਆ। ਵੀਡੀਓ ਨੂੰ ਵੱਧ ਤੋਂ ਵੱਧ ਕਿਸੇ ਮਾਂ ਦਾ ਪੁੱਤ ਮਿਲ ਜੇ ਹਨਾ, ਟੀਕਾ ਲਾਈ ਪਿਆ ਸੀਗਾ ਤੇ ਮੋਟਰਸਾਈਕਲ ਇਹਦਾ ਆਹ ਹੈਗਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਬਾਈ ਨੂੰ ਅਸੀਂ ਪਾਣੀ ਪੂਣੀ ਪਿਲਾ ਕੇ ਹਨਾ। ਤੇ ਬਾਕੀ ਜਿਹੜੇ ਬੰਦੇ ਕਹਿੰਦੇ ਆ ਬਾਈ ਫੇਕ ਵੀਡੀਓ ਆ, ਬਾਈ ਫੇਕ ਹੀ ਸਮਝ ਲਓ ਤੁਸੀਂ, ਕਿਉਂਕਿ ਅਸੀਂ ਚੰਗਾ ਮੈਸੇਜ ਤਾਂ ਦਿੰਨੇ ਆ ਹਨਾ। ਤੇ ਧੰਨਵਾਦ ਦੋਸਤੋ, ਜਿਹੜਾ ਕੋਈ ਜ਼ਿਆਦਾ ਵਿਦਵਾਨ ਬਣਦਾ ਨੰਬਰ ਪਾ ਦਾਂਗੇ, ਨੰਬਰ ਤੇ ਬਾਈ ਕੰਟੈਕਟ ਕਰ ਲਿਓ ਹਨਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਗੁਰੀ ਪਾਣੀ ਲੈਣ ਗਿਆ ਬਾਈ ਤੇ ਡਾਕਟਰ ਨੂੰ ਫੋਨ ਕਰਿਆ ਤੇ ਤੁਸੀਂ ਹਾਲਾਤ ਦਿਖਾਉਣੇ ਸੀ ਵੀ ਪੰਜਾਬ ਦੇ ਕੀ ਨੇ, ਵੀ ਕਿਵੇਂ ਕਿਵੇਂ ਹਨਾ ਮਾਵਾਂ ਦੇ ਪੁੱਤ ਲੱਭਦੇ ਆ ਟੀਕਿਆਂ ਨਾਲ ਲਾ ਕੇ। ਹੁਣ ਇਹਨੂੰ ਬਾਈ ਦਸ ਮਿੰਟ ਪਹਿਲਾਂ ਕੋਈ ਹੋਸ਼ ਨਹੀਂ ਸੀ, ਇਹਨੂੰ ਹੌਲੀ ਹੌਲੀ ਹੋਸ਼ ਆਇਆ ਹੁਣ ਤੇ ਅੱਖਾਂ ਉਮੀ ਦੁਬਾਰੇ ਫੇਰ ਖੜੀਆਂ ਨੇ। ਤੇ ਟੀਕਾ ਇਹਦੀ ਬਾਂਹ ਚੋਂ ਅਸੀਂ ਉੱਥੇ ਬਾਈ ਟੀਕਾ ਦਿਖਾ ਨਹੀਂ ਸਕੇ, ਟੀਕਾ ਬਾਜਰੇ ਜੀ ਪਿਆ ਹਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਧੰਨਵਾਦ।